ਦੋਸਤੋ, ਮੁਗਲ ਬਾਦਸ਼ਾਹ ਦੀ ਗੱਲ ਕਰੀਏ ਤੇ ਸਭ ਤੋਂ ਜ਼ਿਆਦਾ ਵਿਵਾਦਾਂ ਵਿੱਚ ਰਹਿਣ ਵਾਲਾ ਨਾਂ ਔਰੰਗਜ਼ੇਬ ਹੈ, ਤੇ ਜੇ ਅਸੀਂ ਆਪਣੇ ਇਤਿਹਾਸ ਦੇ ਨਾਇਕਾਂ ਨੂੰ ਸਹੀ ਮਾਇਨੇ ਵਿੱਚ ਸਮਝਣਾ ਚਾਹੁੰਦੇ ਹਾਂ ਤਾਂ ਸਾਨੂੰ ਸਾਡੇ ਇਤਿਹਾਸ ਦੇ ਖਲਨਾਇਕਾਂ ਨੂੰ ਸਮਝਣਾ ਵੀ ਉਨਾ ਹੀ, ਸ਼ਾਇਦ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ। ਜਦੋਂ ਅਸੀਂ ਉਸ ਦੀ ਸੋਚ, ਉਸ ਦੀ ਮਾਨਸਿਕਤਾ ਨੂੰ ਸਮਝਦੇ ਹਾਂ ਤਾਂ ਸਾਨੂੰ ਸਿੱਖ ਸੰਘਰਸ਼ ਦੇ ਇਤਿਹਾਸ ਨੂੰ ਸਮਝਣ ਦਾ ਇੱਕ ਵੱਖਰਾ ਨਜ਼ਰੀਆ ਮਿਲਦਾ ਹੈ। ਇਹ ਕੱਟੜਤਾ, ਇਹ ਜ਼ੁਲਮ ਉਸ ਦੇ ਸੁਭਾਅ ਵਿੱਚ ਆਇਆ ਕਿੱਥੋਂ? ਸਭ ਤੋਂ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਉਹ ਆਪਣੇ ਆਖਰੀ ਸਮੇਂ ਤੱਕ ਇਹ ਮੰਨਦਾ ਰਿਹਾ ਕਿ ਜੋ ਕੁਝ ਵੀ ਉਹ ਕਰ ਰਿਹਾ ਸੀ, ਭਾਵੇਂ ਉਹ ਕਿੰਨਾ ਵੀ ਵੱਡਾ ਜ਼ੁਲਮ ਕਿਉਂ ਨਾ ਹੋਵੇ, ਉਹ ਕੁਰਾਨ ਤੇ ਅੱਲਾ ਦੀਆਂ ਨਜ਼ਰਾਂ ਵਿੱਚ ਬਿਲਕੁਲ ਸਹੀ ਸੀ। ਉਹ ਹਰ ਜ਼ੁਲਮ ਨੂੰ ਧਰਮ ਦਾ ਚੋਲਾ ਪਾ ਕੇ ਸਹੀ ਠਹਿਰਾਉਂਦਾ ਰਿਹਾ। ਇਸ ਮਾਨਸਿਕਤਾ ਦੀਆਂ ਜੜ੍ਹਾਂ ਆਖਰ ਕਿੱਥੇ ਸਨ? ਆਓ ਸਮਝਦੇ ਹਾਂ। ਦੋਸਤੋ, ਔਰੰਗਜ਼ੇਬ ਦਾ ਪਿਤਾ ਸ਼ਾਹਜਹਾਂ ਤੇ ਦਾਦਾ ਜਹਾਂਗੀਰ ਸੀ। ਉਹੀ ਜਹਾਂਗੀਰ ਜਿਸ ਨੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਇਆ ਸੀ। ਪਰ ਔਰੰਗਜ਼ੇਬ ਦੀ ਜ਼ਿੰਦਗੀ ਦਾ ਅਸਲ ਮੋੜ ਬਹੁਤ ਛੋਟੀ ਉਮਰ ਵਿੱਚ ਆਇਆ। ਹੋਇਆ ਇਸ ਤਰ੍ਹਾਂ ਕਿ ਉਸ ਦੇ ਪਿਤਾ ਸ਼ਾਹਜਹਾਂ ਨੇ ਆਪਣੇ ਪਿਤਾ ਜਹਾਂਗੀਰ ਖਿਲਾਫ ਬਗਾਵਤ ਕਰ ਦਿੱਤੀ। ਬਾਅਦ ਵਿੱਚ ਦੋਵਾਂ ਵਿਚਕਾਰ ਸਮਝੌਤਾ ਹੋਇਆ। ਉਸ ਸਮਝੌਤੇ ਤਹਿਤ ਜਹਾਂਗੀਰ ਨੇ ਅੱਠ ਸਾਲਾਂ ਦੇ ਔਰੰਗਜ਼ੇਬ ਤੇ ਉਸ ਦੇ ਵੱਡੇ ਭਰਾ ਦਾਰਾ ਸ਼ਿਕੋਹ ਨੂੰ ਬੰਦੀ ਬਣਾ ਕੇ ਇੱਕ ਗਰੰਟੀ ਵਜੋਂ ਆਪਣੇ ਕੋਲ ਰੱਖ ਲਿਆ। ਮਤਲਬ ਕਿ ਇੱਕ ਦਾਦਾ ਆਪਣੇ ਹੀ ਪੋਤਰਿਆਂ ਨੂੰ ਇੱਕ ਸਿਆਸੀ ਕੈਦੀ ਬਣਾ ਕੇ ਰੱਖ ਰਿਹਾ ਸੀ। ਇੱਕ ਅੱਠ ਸਾਲ ਦੇ ਬੱਚੇ ਤੇ ਇਸ ਦਾ ਕੀ ਅਸਰ ਪੈ ਸਕਦਾ ਹੈ? ਇਸ ਇੱਕ ਘਟਨਾ ਨੇ ਔਰੰਗਜ਼ੇਬ ਦੇ ਬਾਲ ਮਨ ਤੇ ਇਹ ਗੱਲ ਪੱਥਰ ਤੇ ਲਕੀਰ ਵਾਂਗ ਲਿਖ ਦਿੱਤੀ ਕਿ ਤਖਤ ਦੇ ਸਾਹਮਣੇ ਕੋਈ ਵੀ ਰਿਸ਼ਤਾ ਮਾਇਨੇ ਨਹੀਂ ਰੱਖਦਾ, ਨਾ ਪਿਓ ਦਾ, ਨਾ ਪੁੱਤ ਦਾ, ਨਾ ਭਰਾ ਦਾ, ਨਾ ਦਾਦੇ ਦਾ। ਸਿਰਫ ਤੇ ਸਿਰਫ ਤਾਕਤ ਹੀ ਸਭ ਕੁਝ ਹੈ। ਔਰੰਗਜ਼ੇਬ ਦਾ ਬਚਪਨ ਇਸ ਤਰ੍ਹਾਂ ਦੀ ਸਿਆਸੀ ਕੈਦ ਵਿੱਚ ਗੁਜ਼ਰਿਆ, ਪਰ ਇਸ ਦੇ ਬਾਵਜੂਦ ਉਸ ਦੇ ਵੱਡੇ ਭਰਾ ਦਾਰਾ ਸ਼ਿਕੋਹ ਤੇ ਉਸ ਦੀ ਸ਼ਖਸੀਅਤ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਦੋਵਾਂ ਬਾਰੇ ਕਿਹਾ ਜਾਂਦਾ ਹੈ ਕਿ ਉਹ ਦੋਵੇਂ ਇੱਕ ਦੂਜੇ ਤੋਂ ਉਲਟ ਸਨ। ਦਾਰਾ ਸ਼ਿਕੋਹ ਇੱਕ ਸੂਫੀ ਸੰਤ ਵਰਗਾ ਇਨਸਾਨ ਸੀ। ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਸੀ। ਉਸਨੇ ਉਪਨਿਸ਼ਦਾਂ ਦਾ ਫਾਰਸੀ ਵਿੱਚ ਅਨੁਵਾਦ ਕਰਵਾਇਆ। ਦੋਸਤੋ, ਇਤਿਹਾਸ ਤਾਂ ਇਹ ਵੀ ਦੱਸਦਾ ਹੈ ਕਿ ਉਸਨੇ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਜੀ ਨਾਲ ਬਹੁਤ ਚੰਗੇ ਸੰਬੰਧ ਸਨ। ਇੱਕ ਵਾਰ ਜਦੋਂ ਦਾਰਾ ਬਹੁਤ ਬਿਮਾਰ ਹੋ ਗਿਆ ਸੀ ਤਾਂ ਇਸ ਦਾ ਇਲਾਜ ਵੀ ਕੀਰਤਪੁਰ ਸਾਹਿਬ ਦੇ ਦਵਾਖਾਨੇ ਵਿੱਚ ਭੇਜੀ ਗਈ ਜੜੀ ਬੂਟੀ ਨਾਲ ਹੋਇਆ ਸੀ। ਦੂਜੇ ਪਾਸੇ ਔਰੰਗਜ਼ੇਬ ਸੀ, ਉਹ ਬਹੁਤ ਹੀ ਪੜ੍ਹਿਆ ਲਿਖਿਆ ਸੀ। ਕਹਿੰਦੇ ਨੇ ਕਿ ਕੁਰਾਨ ਉਸ ਨੂੰ ਮੂੰਹ ਜ਼ਬਾਨੀ ਯਾਦ ਸੀ, ਪਰ ਉਸਨੇ ਗਿਆਨ ਨੂੰ ਕੱਟੜਤਾ ਲਈ ਵਰਤਿਆ। ਸ਼ਾਹਜਹਾਂ ਆਪਦੇ ਧਰਮ ਨਿਰਪੱਖ ਪੁੱਤਰ ਦਾਰਾ ਨੂੰ ਬਹੁਤ ਹੀ ਪਸੰਦ ਕਰਦਾ ਸੀ ਤੇ ਉਸ ਨੂੰ ਹੀ ਆਪਣਾ ਵਾਰਸ ਮੰਨਦਾ ਸੀ। ਇਸ ਪੱਖਪਾਤ ਨੇ ਔਰੰਗਜ਼ੇਬ ਦੇ ਮਨ ਵਿੱਚ ਦਾਰਾ ਸ਼ਿਕੋਹ ਲਈ ਈਰਖਾ ਦੀ ਅੱਗ ਹੋਰ ਵੀ ਭੜਕਾ ਦਿੱਤੀ। ਇਸੇ ਕਰਕੇ ਸ਼ਾਹਜਹਾਂ ਔਰੰਗਜ਼ੇਬ ਨੂੰ ਹਮੇਸ਼ਾ ਲਈ ਦਿੱਲੀ ਤੋਂ ਦੂਰ ਰੱਖਦਾ। ਉਸ ਨੂੰ ਛੋਟੀ ਉਮਰ ਵਿੱਚ ਹੀ ਦੱਖਣ ਵਰਗੇ ਮੁਸ਼ਕਲ ਇਲਾਕਿਆਂ ਦਾ ਸੂਬੇਦਾਰ ਬਣਾ ਕੇ ਭੇਜ ਦਿੱਤਾ ਜਾਂਦਾ, ਜਿੱਥੇ ਮਰਾਠਿਆਂ ਨਾਲ ਲਗਾਤਾਰ ਜੰਗ ਚੱਲਦੀ ਰਹਿੰਦੀ। ਇੱਕ ਪਾਸੇ ਦਰਬਾਰੀ ਸੱਭਿਆਚਾਰ ਵਿੱਚ ਪਲਿਆ ਦਾਰਾ ਤੇ ਦੂਜੇ ਪਾਸੇ ਜੰਗ ਦੇ ਮੈਦਾਨ ਵਿੱਚ ਤਪਿਆ ਹੋਇਆ ਔਰੰਗਜ਼ੇਬ। ਇਹ ਤਾਂ ਫਿਰ ਸਾਫ਼ ਹੀ ਸੀ ਕਿ ਦੋਵੇਂ ਇਕੱਠੇ ਰਾਜ ਨਹੀਂ ਕਰ ਸਕਦੇ ਸਨ। ਪਰ ਇਸ ਟਕਰਾਅ ਦੀ ਸ਼ੁਰੂਆਤ ਕਿੱਥੋਂ ਹੋਈ? ਇਸ ਦੀ ਸ਼ੁਰੂਆਤ ਇੱਕ ਅਫਵਾਹ ਤੋਂ ਹੁੰਦੀ ਹੈ। ਇੱਕ ਵਾਰ ਸ਼ਾਹਜਹਾਂ ਬਹੁਤ ਬਿਮਾਰ ਹੋ ਗਿਆ ਤੇ ਇਹ ਝੂਠੀ ਖਬਰ ਫੈਲ ਗਈ ਕਿ ਉਸ ਦੀ ਮੌਤ ਹੋ ਗਈ। ਬਸ ਇਹ ਸੁਣਦਿਆਂ ਹੀ ਚਾਰੇ ਭਰਾ, ਜੋ ਵੱਖ-ਵੱਖ ਸੂਬਿਆਂ ਦੇ ਗਵਰਨਰ ਸਨ, ਉਹਨਾਂ ਆਪਣੇ ਆਪ ਨੂੰ ਅਗਲਾ ਬਾਦਸ਼ਾਹ ਐਲਾਨ ਦਿੱਤਾ। ਦੇਖੋ, ਇਹ ਸਮਝਣਾ ਪਵੇਗਾ ਕਿ ਮੁਗਲਾਂ ਵਿੱਚ ਕੋਈ ਉੱਤਰਾਧਿਕਾਰੀ ਦੀ ਪਰੰਪਰਾ ਨਹੀਂ ਸੀ। ਤਖਤ ਹਮੇਸ਼ਾ ਤਲਵਾਰ ਦੇ ਜ਼ੋਰ ਤੇ ਹੀ ਮਿਲਦਾ ਸੀ ਤੇ ਔਰੰਗਜ਼ੇਬ ਨੇ ਇਸ ਮੌਕੇ ਦਾ ਪੂਰਾ ਫਾਇਦਾ ਚੁੱਕਿਆ।
ਉਸਨੇ ਉਸੇ ਵੇਲੇ ਆਪਣੇ ਨਾਂ ਨਾਲ ਆਲਮਗੀਰ ਦਾ ਖਿਤਾਬ ਜੋੜ ਲਿਆ। ਅਲਾਗੀਰ ਯਾਨੀ ਦੁਨੀਆ ਨੂੰ ਜਿੱਤਣ ਵਾਲਾ ਇਨਾਮ ਹੀ ਉਸਦੇ ਇਰਾਦਿਆਂ ਦੀ ਪੂਰੀ ਕਹਾਣੀ ਦੱਸਦਾ ਹੈ। ਦਾਰਾ ਸ਼ਿਕੋਹ ਭਾਵੇਂ ਇੱਕ ਵਿਦਵਾਨ ਸੀ, ਪਰ ਔਰੰਗਜ਼ੇਬ ਇੱਕ ਤਜਰਬੇਕਾਰ ਜਰਨੈਲ ਸੀ। ਮੁਗਲ ਫੌਜ ਉਸ ਨੂੰ ਪਸੰਦ ਕਰਦੀ ਸੀ। ਆਪਣੀ ਜੰਗ ਮੁਹਾਰਤ ਨਾਲ ਉਸਨੇ ਆਪਦੇ ਸਾਰੇ ਭਰਾਵਾਂ ਨੂੰ ਹਰਾ ਦਿੱਤਾ, ਪਰ ਉਸਨੇ ਆਪਣੇ ਸਭ ਤੋਂ ਵੱਡੇ ਦੁਸ਼ਮਣ ਦਾਰਾ ਸ਼ਿਕੋਹ ਨਾਲ ਜੋ ਕੀਤਾ, ਉਹ ਮੁਗਲ ਇਤਿਹਾਸ ਦਾ ਸ਼ਾਇਦ ਹੀ ਸਭ ਤੋਂ ਕਾਲਾ ਪੰਨਾ ਹੈ। ਉਸਨੇ ਦਾਰਾ ਸ਼ਿਕੋਹ ਨੂੰ ਫੜ ਕੇ ਪਹਿਲਾਂ ਦਿੱਲੀ ਦੀਆਂ ਗਲੀਆਂ ਵਿੱਚ ਜਲੀਲ ਕੀਤਾ, ਫਿਰ ਉਸ ਦਾ ਸਿਰ ਵਟਵਾ ਦਿੱਤਾ ਅਤੇ ਉਹ ਸਿਰਫ ਉੱਥੇ ਹੀ ਨਹੀਂ ਰੁਕਿਆ, ਉਹ ਇਸ ਤੋਂ ਵੀ ਇੱਕ ਕਦਮ ਅੱਗੇ ਗਿਆ। ਉਸਨੇ ਦਾਰੇ ਸ਼ਿਕੋਹ ਦਾ ਸਿਰ ਇੱਕ ਥਾਲ ਵਿੱਚ ਸਜਾਇਆ, ਉਸ ਨੂੰ ਇੱਕ ਰੇਸ਼ਮੀ ਕੱਪੜੇ ਨਾਲ ਢੱਕਿਆ ਅਤੇ ਆਪਣੇ ਪਿਤਾ ਸ਼ਾਹਜਹਾਂ ਨੂੰ ਤੋਹਫ਼ੇ ਵਜੋਂ ਭੇਜ ਦਿੱਤਾ, ਜਿਸ ਨੂੰ ਉਹਨੇ ਆਗਰਾ ਦੇ ਕਿਲ੍ਹੇ ਵਿੱਚ ਕੈਦ ਕੀਤਾ ਹੋਇਆ ਸੀ। ਇਸ ਤੋਂ ਉਸ ਦੀ ਮਾਨਸਿਕਤਾ ਦੇ ਬਾਰੇ ਕੀ ਪਤਾ ਲੱਗਦਾ ਹੈ ਕਿ ਇਹ ਸਿਰਫ ਕਤਲ ਨਹੀਂ ਸੀ, ਇਹ ਇੱਕ ਸੁਨੇਹਾ ਸੀ। ਇਹ ਸ਼ਾਹਜਹਾਂ ਨੂੰ ਦੱਸਣ ਦਾ ਤਰੀਕਾ ਸੀ ਕਿ ਤੁਹਾਡਾ ਚਹੇਤਾ ਪੁੱਤ ਹਾਰ ਚੁੱਕਾ ਹੈ, ਹੁਣ ਮੇਰਾ ਰਾਜ ਹੈ। ਸ਼ਾਹਜਹਾਂ ਨੇ ਆਪਣੀ ਬਾਕੀ ਦੀ ਜ਼ਿੰਦਗੀ ਉਸੇ ਕੈਦ ਵਿੱਚ ਤਾਜ ਮਹਿਲ ਨੂੰ ਦੇਖਦਿਆਂ ਗੁਜ਼ਾਰੀ ਅਤੇ ਉੱਥੇ ਹੀ ਉਸ ਦੀ ਮੌਤ ਹੋਈ। ਤੇ ਜਿਹੜਾ ਇਨਸਾਨ ਆਪਣੇ ਪਰਿਵਾਰ ਨਾਲ ਇੰਨੀ ਬੇਰਹਿਮੀ ਕਰ ਸਕਦਾ ਹੈ, ਉਸਨੇ ਇੱਕ ਸ਼ਾਸਕ ਵਜੋਂ ਪੂਰੇ ਮੁਲਕ ਨੂੰ ਕਿਵੇਂ ਚਲਾਇਆ ਹੋਵੇਗਾ? ਖਾਸ ਕਰਕੇ ਗੈਰ ਮੁਸਲਮਾਨਾਂ ਪ੍ਰਤੀ ਉਸ ਦੀਆਂ ਨੀਤੀਆਂ ਕੀ ਸਨ? ਔਰੰਗਜ਼ੇਬ ਦਾ ਇੱਕੋ ਇੱਕ ਮਿਸ਼ਨ ਸੀ, ਉਹ ਪੂਰੇ ਹਿੰਦੁਸਤਾਨ ਨੂੰ ਦਾਰੁਲ ਹਰਬ ਯਾਨੀ ਕਿ ਕਾਫਰਾਂ ਦੀ ਧਰਤੀ ਤੋਂ ਦਾਰੁਲ ਇਲਮ ਯਾਨੀ ਕਿ ਇਸਲਾਮ ਦੀ ਧਰਤੀ ਬਣਾਉਣਾ ਚਾਹੁੰਦਾ ਸੀ। ਪਰ ਉਸਨੇ ਇਹ ਕੰਮ ਸਿੱਧਾ ਤਲਵਾਰ ਨਾਲ ਕਰਨ ਦੀ ਬਜਾਏ ਮਾਨਸਿਕ ਤੇ ਆਰਥਿਕ ਦਬਾਅ ਨਾਲ ਕਰਨ ਦੀ ਕੋਸ਼ਿਸ਼ ਕੀਤੀ। ਇਸ ਦਾ ਸਭ ਤੋਂ ਵੱਡਾ ਉਦਾਹਰਨ ਹੈ ਸੋਲਾਂ ਸੌ ਉਨਾਸੀ ਵਿੱਚ ਜਾਜ਼ੀਆ ਟੈਕਸ ਦਾ ਦੁਬਾਰਾ ਲਾਗੂ ਕਰਨਾ, ਉਹੀ ਟੈਕਸ ਜਿਸ ਨੂੰ ਅਕਬਰ ਨੇ ਬੰਦ ਕਰ ਦਿੱਤਾ ਸੀ। ਇਹ ਸਿਰਫ ਇੱਕ ਟੈਕਸ ਨਹੀਂ ਸੀ, ਇਹ ਇੱਕ ਮਨੋਵਿਗਿਆਨਕ ਇੱਕ ਹਥਿਆਰ ਸੀ, ਲੋਕਾਂ ਦੀ ਜੇਬ 'ਤੇ ਭਾਰ ਪਾਉਣ ਦੇ ਨਾਲ-ਨਾਲ ਉਹਨਾਂ ਦੀ ਇੱਜ਼ਤ 'ਤੇ ਵੀ ਸੱਟ ਮਾਰਨ ਦਾ, ਤਾਂ ਕਿ ਉਹ ਟੁੱਟ ਜਾਣ। ਇਸ ਦਾ ਮਤਲਬ ਸੀ ਕਿ ਗੈਰ ਮੁਸਲਮਾਨਾਂ ਨੂੰ ਇੱਕ ਇਸਲਾਮਿਕ ਰਾਜ ਵਿੱਚ ਰਹਿੰਦੇ ਸਾਹ ਲੈਣ ਲਈ ਵੀ ਇੱਕ ਕੀਮਤ ਚੁਕਾਉਣੀ ਪਵੇਗੀ। ਇਸ ਤੋਂ ਇਲਾਵਾ ਗੈਰ ਮੁਸਲਮਾਨਾਂ 'ਤੇ ਚੰਗੇ ਕੱਪੜੇ ਪਾਉਣਾ, ਘੋੜਿਆਂ 'ਤੇ ਪਾਲਕੀਆਂ 'ਤੇ ਸਵਾਰੀ ਕਰਨਾ ਅਤੇ ਹਥਿਆਰ ਰੱਖਣ 'ਤੇ ਪਾਬੰਦੀ ਲਗਾ ਦਿੱਤੀ। ਮਕਸਦ ਸਾਫ਼ ਸੀ, ਉਹਨਾਂ ਨੂੰ ਦੂਸਰੇ ਦਰਜੇ ਦਾ ਨਾਗਰਿਕ ਮਹਿਸੂਸ ਕਰਵਾਉਣਾ, ਤਾਂ ਕਿ ਉਹ ਅਪਮਾਨਿਤ ਹੋ ਕੇ ਇਸਲਾਮ ਕਬੂਲ ਕਰ ਲੈਣ। ਤੇ ਇਸੇ ਦਬਾਅ ਦਾ ਸਭ ਤੋਂ ਵੱਡਾ ਨਿਸ਼ਾਨਾ ਕਸ਼ਮੀਰੀ ਪੰਡਤ ਬਣੇ। ਉਸ ਦੇ ਮੰਤਰੀਆਂ ਤੇ ਉਸ ਦੇ ਕਾਜ਼ੀਆਂ ਨੇ ਉਸ ਨੂੰ ਸਲਾਹ ਦਿੱਤੀ ਕਿ ਕਸ਼ਮੀਰ ਨੂੰ ਵਿਦਵਾਨਾਂ ਤੇ ਬ੍ਰਾਹਮਣਾਂ ਦਾ ਗੜ੍ਹ ਮੰਨਿਆ ਜਾਂਦਾ ਹੈ। ਜੇਕਰ ਕਸ਼ਮੀਰ ਦੇ ਬ੍ਰਾਹਮਣ ਇਸਲਾਮ ਕਬੂਲ ਕਰ ਲੈਣਗੇ ਤਾਂ ਸਾਰਾ ਹਿੰਦੁਸਤਾਨ ਉਹਨਾਂ ਦੀ ਵੇਖੋ ਵੇਖੀ ਇਸਲਾਮ ਕਬੂਲ ਕਰ ਲਵੇਗਾ। ਇਹੋ ਜਿਹੇ ਅਸਹਿ ਜ਼ੁਲਮ ਤੋਂ ਬਚਣ ਲਈ ਕਸ਼ਮੀਰੀ ਪੰਡਤਾਂ ਦਾ ਇੱਕ ਵਫਦ ਫਰਿਆਦ ਲੈ ਕੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਅਨੰਦਪੁਰ ਸਾਹਿਬ ਪਹੁੰਚਿਆ। ਸ੍ਰਿਸ਼ਟੀ ਦੀ ਚਾਦਰ ਨੌਵੇਂ ਪਾਤਸ਼ਾਹ ਨੇ ਦਿੱਲੀ ਵਿਖੇ ਧਰਮ ਦੀ ਰਾਖੀ ਲਈ ਆਪ ਦੀ ਸ਼ਹਾਦਤ ਦੇ ਦਿੱਤੀ। ਹੁਣ ਅਸੀਂ ਇਸ ਗੱਲ ਨੂੰ ਥੋੜ੍ਹਾ ਅੱਗੇ ਲੈ ਕੇ ਜਾਈਏ ਤਾਂ ਸਿੱਖ ਇਤਿਹਾਸ ਦੇ ਸਭ ਤੋਂ ਦਰਦਨਾਕ ਪੰਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਉਸ ਵਿੱਚ ਔਰੰਗਜ਼ੇਬ ਦੀ ਸਿੱਧੀ ਭੂਮਿਕਾ ਕਿੰਨੀ ਕੁ ਸੀ? ਜੇ ਅਸੀਂ ਇਤਿਹਾਸ ਦੇ ਦਸਤਾਵੇਜ਼ਾਂ ਨੂੰ ਵੇਖੀਏ ਤੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾਉਣ ਦਾ ਹੁਕਮ ਸਿੱਧੇ ਤੌਰ 'ਤੇ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਦਾ ਸੀ, ਨਾ ਕਿ ਔਰੰਗਜ਼ੇਬ ਦਾ। ਤਾਂ ਕਿ ਫਿਰ ਔਰੰਗਜ਼ੇਬ ਨੂੰ ਇਸ ਮਾਮਲੇ ਵਿੱਚ ਬਰੀ ਕੀਤਾ ਜਾ ਸਕਦਾ ਹੈ, ਕਿਉਂਕਿ ਕਈ ਲੋਕ ਇਹ ਦਲੀਲ ਦਿੰਦੇ ਹਨ ਕਿ ਉਹ ਤਾਂ ਉਸ ਵੇਲੇ ਦੱਖਣ ਵਿੱਚ ਸੀ। ਬਿਲਕੁਲ ਨਹੀਂ, ਉਸ ਨੂੰ ਇਸ ਘਟਨਾ ਦੀ ਪੂਰੀ ਖਬਰ ਸੀ ਤੇ ਮੁਗਲ ਰਿਕਾਰਡਾਂ ਵਿੱਚ ਕਿਤੇ ਵੀ ਇਹ ਜਾਣਕਾਰੀ ਨਹੀਂ ਮਿਲਦੀ ਕਿ ਉਸ ਨੇ ਵਜ਼ੀਰ ਖਾਨ ਨੂੰ ਇਸ ਅਣਮੁੱਖੀ ਕਾਰਜ ਲਈ ਕੋਈ ਸਜ਼ਾ ਦਿੱਤੀ ਹੋਵੇ ਜਾਂ ਉਸ ਨਾਲ ਕੋਈ ਨਾਰਾਜ਼ਗੀ ਵੀ ਜਤਾਈ ਹੋਵੇ। ਸੱਚ ਤਾਂ ਇਹ ਹੈ ਕਿ ਜਦੋਂ ਬਾਦਸ਼ਾਹ ਆਪ ਇੰਨਾ ਕੱਟੜ ਤੇ ਜ਼ਾਲਮ ਹੋਵੇ ਤਾਂ ਉਸ ਦੇ ਸੂਬੇਦਾਰ ਉਸ ਤੋਂ ਵੀ ਦੋ ਕਦਮ ਅੱਗੇ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਕਿ ਬਾਦਸ਼ਾਹ ਨੂੰ ਖੁਸ਼ ਕਰ ਸਕਣ। ਔਰੰਗਜ਼ੇਬ ਨੇ ਉਹ ਮਾਹੌਲ ਸਿਰਜਿਆ ਜਿੱਥੇ ਅਜਿਹੇ ਜ਼ੁਲਮ ਸੰਭਵ ਹੋ ਸਕੇ।
ਇਸੇ ਮਾਹੌਲ ਦੇ ਖਿਲਾਫ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਸਿੱਧਾ ਤੇ ਖੁੱਲ੍ਹਾ ਵਿਰੋਧ ਕੀਤਾ ਸੀ, ਇੱਕ ਖੁੱਲ੍ਹਾ ਚੈਲੰਜ। ਜਦੋਂ ਔਰੰਗਜ਼ੇਬ ਨੇ ਪਾਬੰਦੀਆਂ ਲਾਈਆਂ, ਉਦੋਂ ਸਿਰਫ ਤੇਰਾਂ ਸਾਲ ਦੀ ਉਮਰ ਵਿੱਚ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਣਜੀਤ ਨਗਾੜਾ ਵਜਾਇਆ। ਨਗਾੜਾ ਵਜਾਉਣਾ ਉਸ ਸਮੇਂ ਬਾਦਸ਼ਾਹੀ ਦਾ ਪ੍ਰਤੀਕ ਹੁੰਦਾ ਸੀ, ਮਤਲਬ ਆਪ ਦੀ ਆਜ਼ਾਦੀ ਦਾ ਐਲਾਨ ਕਰਨਾ। ਜਿੱਥੇ ਗੈਰ ਮੁਸਲਮਾਨਾਂ ਨੂੰ ਸ਼ਾਹੀ ਪਹਿਰਾਵੇ ਦੀ ਮਨਾਹੀ ਸੀ, ਉੱਥੇ ਗੁਰੂ ਸਾਹਿਬ ਨੀਲੇ ਸ਼ਾਹੀ ਬਾਣੇ ਪਹਿਨਦੇ, ਹੀਰਿਆਂ ਨਾਲ ਜੜੀਆਂ ਕਲਗੀਆਂ ਸਜਾਉਂਦੇ ਤੇ ਅਰਬੀ ਨਸਲ ਦੇ ਘੋੜੇ ਰੱਖਦੇ ਸਨ। ਇਹ ਸਭ ਔਰੰਗਜ਼ੇਬ ਦੇ ਹੁਕਮਾਂ ਦੀ ਸਿੱਧੀ ਉਲੰਘਣਾ ਸੀ, ਇੱਕ ਸਿਆਸੀ ਤੇ ਸੱਭਿਆਚਾਰਕ ਬਗਾਵਤ ਸੀ। ਜੇ ਗੁਰੂ ਸਾਹਿਬ ਇੰਨਾ ਖੁੱਲ੍ਹ ਕੇ ਵਿਰੋਧ ਕਰ ਰਹੇ ਸਨ, ਤਾਂ ਆਲਮਗੀਰ, ਯਾਨੀ ਕਿ ਦੁਨੀਆ ਦਾ ਜਿੱਤਣ ਦਾ ਦਾਅਵਾ ਕਰਨ ਵਾਲਾ ਔਰੰਗਜ਼ੇਬ, ਪਹਾੜੀ ਰਾਜਿਆਂ ਨੂੰ ਵਰਤਣ ਦੀ ਥਾਂ ਤੇ ਉਹਨਾਂ ਤੇ ਸਿੱਧਾ ਹਮਲਾ ਕਿਉਂ ਨਾ ਕਰ ਸਕਿਆ? ਇਸ ਦਾ ਇੱਕ ਬਹੁਤ ਵੱਡਾ ਸਿਆਸੀ ਕਾਰਨ ਸੀ। ਸੋਲਾਂ ਸੌ ਬਿਆਸੀ ਵਿੱਚ ਔਰੰਗਜ਼ੇਬ ਦਾ ਪੁੱਤਰ ਸ਼ਹਿਜ਼ਾਦਾ ਅਕਬਰ ਉਸ ਦੇ ਖਿਲਾਫ ਬਗਾਵਤ ਕਰਕੇ ਦੱਖਣ ਵਿੱਚ ਮਰਾਠਿਆਂ ਨਾਲ ਜਾ ਮਿਲਿਆ। ਇਹ ਔਰੰਗਜ਼ੇਬ ਲਈ ਦੋਹਰੀ ਚੁਣੌਤੀ ਸੀ। ਇਸ ਬਗਾਵਤ ਨੂੰ ਕੁਚਲਣ ਲਈ ਉਹ ਆਪਣੀ ਪੂਰੀ ਤਾਕਤ ਨਾਲ ਦੱਖਣ ਵੱਲ ਚਲਾ ਗਿਆ ਤੇ ਕਦੇ ਵਾਪਸ ਦਿੱਲੀ ਨਾ ਪਰਤ ਸਕਿਆ। ਉਹ ਆਪ ਦੀ ਜ਼ਿੰਦਗੀ ਦੇ ਆਖਰੀ ਦੋ ਸਾਲ ਉੱਥੇ ਹੀ ਜੰਗਾਂ ਵਿੱਚ ਉਲਝਿਆ ਰਿਹਾ। ਪਰ ਔਰੰਗਜ਼ੇਬ ਦਾ ਅਸਲ ਅੰਤ ਕਿਸੇ ਜੰਗ ਦੇ ਮੈਦਾਨ ਵਿੱਚ ਨਹੀਂ ਹੋਇਆ। ਕਿਹਾ ਜਾਂਦਾ ਹੈ ਕਿ ਉਸ ਦੀ ਹਾਰ ਇੱਕ ਚਿੱਠੀ ਨਾਲ ਹੋਈ। ਔਰੰਗਜ਼ੇਬ ਦਾ ਅਸਲ ਹਾਰ ਤਲਵਾਰ ਨਹੀਂ, ਸਗੋਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਕਲਮ ਨਾਲ ਹੋਇਆ। ਉਦੋਂ ਗੁਰੂ ਸਾਹਿਬ ਨੇ ਆਪਣਾ ਸਭ ਕੁਝ, ਪਰਿਵਾਰ, ਅਨੰਦਪੁਰ ਸਾਹਿਬ ਦਾ ਕਿਲ੍ਹਾ, ਹਜ਼ਾਰਾਂ ਸਿੰਘ ਇਸ ਧਰਮ ਯੁੱਧ ਵਿੱਚ ਵਾਰ ਦਿੱਤੇ। ਉਸ ਤੋਂ ਬਾਅਦ ਉਹਨਾਂ ਨੇ ਦੀਨਾ ਕਾਂਗੜਾ ਦੀ ਧਰਤੀ ਤੇ ਔਰੰਗਜ਼ੇਬ ਨੂੰ ਇੱਕ ਖਤ ਲਿਖਿਆ, ਜਿਸ ਨੂੰ ਜਫਰਨਾਮਾ ਕਿਹਾ ਜਾਂਦਾ ਹੈ। ਜਫਰਨਾਮਾ ਯਾਨੀ ਜਿੱਤ ਦੀ ਚਿੱਠੀ। ਆਪਣਾ ਸਭ ਕੁਝ ਗਵਾਉਣ ਤੋਂ ਬਾਅਦ ਵੀ ਇਸ ਦਾ ਨਾਂ ਜਿੱਤ ਦੀ ਚਿੱਠੀ ਰੱਖਣਾ ਆਪਣੇ ਆਪ ਵਿੱਚ ਇੱਕ ਕਮਾਲ ਦੀ ਗੱਲ ਹੈ। ਇਹ ਇੱਕ ਅਧਿਆਤਮਿਕ ਤੇ ਮਨੋਵਿਗਿਆਨਕ ਜਿੱਤ ਸੀ। ਇਸ ਚਿੱਠੀ ਵਿੱਚ ਔਰੰਗਜ਼ੇਬ ਨੂੰ ਪਹਿਲਾਂ ਉਸ ਦੇ ਗੁਣ ਦੱਸੇ, ਜਿਵੇਂ ਕਿ ਉਹ ਇੱਕ ਨਿਪੁੰਨ ਤਲਵਾਰਬਾਜ਼ ਹੈ, ਇੱਕ ਤੇਜ਼ ਦਿਮਾਗ ਸ਼ਾਸਕ ਹੈ, ਪਰ ਫਿਰ ਉਸ ਨੂੰ ਉਸ ਦੀ ਅਸਲੀਅਤ ਦਾ ਸ਼ੀਸ਼ਾ ਵਿਖਾਇਆ। ਦੋਸਤੋ, ਇਹ ਕਮਾਲ ਦੀ ਗੱਲ ਹੈ ਕਿ ਜਿਸ ਬਾਦਸ਼ਾਹ ਨੂੰ ਫੌਜਾਂ, ਤੋਪਾਂ ਤੇ ਤਲਵਾਰਾਂ ਨਹੀਂ ਝੁਕਾ ਸਕੀਆਂ, ਉਸ ਨੂੰ ਇੱਕ ਚਿੱਠੀ ਦੇ ਸ਼ਬਦਾਂ ਨੇ ਤੋੜ ਕੇ ਰੱਖ ਦਿੱਤਾ। ਉਸ ਚਿੱਠੀ ਵਿੱਚ ਅਜਿਹਾ ਕੀ ਸੀ ਜਿਸ ਦਾ ਇੰਨਾ ਡੂੰਘਾ ਅਸਰ ਹੋਇਆ? ਉਸ ਚਿੱਠੀ ਵਿੱਚ ਸੱਚ ਦੀ ਤਾਕਤ ਸੀ। ਗੁਰੂ ਸਾਹਿਬ ਨੇ ਲਿਖਿਆ ਕਿ ਤੂੰ ਕੁਰਾਨ ਦੀਆਂ ਝੂਠੀਆਂ ਕਸਮਾਂ ਖਾ ਕੇ ਧੋਖਾ ਕੀਤਾ ਹੈ, ਤੂੰ ਆਪਣੇ ਅੱਲਾ ਦੇ ਨਾਂ ਤੇ ਝੂਠ ਬੋਲਿਆ ਹੈ। ਉਹਨਾਂ ਔਰੰਗਜ਼ੇਬ ਨੂੰ ਉਸਦੇ ਆਪਣੇ ਧਰਮ ਦੇ ਆਧਾਰ ਤੇ ਹੀ ਝੂਠਾ ਤੇ ਪਖੰਡੀ ਸਾਬਤ ਕਰ ਦਿੱਤਾ। ਇਹ ਸਭ ਤੋਂ ਵੱਡੀ ਸੱਟ ਸੀ, ਕਿਉਂਕਿ ਔਰੰਗਜ਼ੇਬ ਆਪਣੀ ਸਾਰੀ ਸਾਰੀ ਜ਼ਿੰਦਗੀ ਇਸੇ ਭਰਮ ਵਿੱਚ ਜੀ ਰਿਹਾ ਸੀ ਕਿ ਉਹ ਇਸਲਾਮ ਦਾ ਸਭ ਤੋਂ ਵੱਡਾ ਰਖਵਾਲਾ ਹੈ। ਜਫਰਨਾਮੇ ਨੇ ਉਸ ਦਾ ਇਹ ਭਰਮ ਤੋੜ ਦਿੱਤਾ। ਉਸ ਦੀ ਇਹ ਸਵੈ ਭਾਵਨਾ, ਉਸ ਦੀ ਸੈਲਫ ਇਮੇਜ ਪੂਰੀ ਤਰ੍ਹਾਂ ਚਕਨਾਚੂਰ ਹੋ ਗਈ। ਜਦ ਉਸਨੇ ਇਹ ਜਫਰਨਾਮਾ ਪੜ੍ਹਿਆ, ਉਸ ਦਾ ਹੰਕਾਰ ਟੁੱਟ ਗਿਆ। ਉਸ ਨੂੰ ਪਹਿਲੀ ਵਾਰ ਆਪਣੇ ਕੀਤੇ ਪਾਪਾਂ ਦਾ ਅਹਿਸਾਸ ਹੋਇਆ। ਉਹ ਸਰੀਰਕ ਤੇ ਮਾਨਸਿਕ ਦੋਵੇਂ ਤਰੀਕੇ ਨਾਲ ਢਹਿ ਢੇਰੀ ਹੋ ਗਿਆ। ਜਦੋਂ ਬਾਦਸ਼ਾਹ ਅੱਸੀ ਪਚਾਸੀ ਸਾਲ ਦੀ ਉਮਰ ਵਿੱਚ ਵੀ ਹੱਥ ਵਿੱਚ ਤਲਵਾਰ ਲੈ ਕੇ ਘੋੜੇ ਤੇ ਚੜ੍ਹ ਕੇ ਜੰਗ ਦੇ ਮੈਦਾਨ ਵਿੱਚ ਜਾਂਦਾ ਸੀ, ਉਹ ਮੰਜੇ ਤੋਂ ਉੱਠਣ ਦੇ ਕਾਬਲ ਨਾ ਰਿਹਾ। ਇਤਿਹਾਸਕਾਰ ਦੱਸਦੇ ਨੇ ਕਿ ਉਸ ਦੇ ਆਪਣੇ ਦਰਬਾਰੀ ਉਸ ਦੀ ਪਿੱਠ ਪਿੱਛੇ ਹੱਸਦੇ ਸਨ। ਉਸ ਦੀ ਹਾਲਤ ਬਹੁਤ ਤਰਸਯੋਗ ਹੋ ਗਈ ਸੀ। ਉਸ ਨੇ ਆਖਰੀ ਦਿਨਾਂ ਬਾਰੇ ਇਹ ਪਤਾ ਲੱਗਦਾ ਹੈ ਕਿ ਆਪਣੀ ਮੌਤ ਤੋਂ ਠੀਕ ਪਹਿਲਾਂ ਉਸ ਨੇ ਆਪਣੀ ਧੀ ਨੂੰ ਇੱਕ ਖਤ ਲਿਖਿਆ, ਜਿਸ ਵਿੱਚ ਉਸ ਨੇ ਆਪਣੇ ਪੂਰੇ ਪਾਪਾਂ ਦਾ ਇਕਬਾਲ ਕੀਤਾ। ਉਸ ਨੇ ਲਿਖਿਆ ਕਿ ਮੈਂ ਇਸ ਦੁਨੀਆ ਵਿੱਚ ਇਕੱਲਾ ਆਇਆ ਸੀ ਤੇ ਪਾਪਾਂ ਦਾ ਭਾਰ ਲੈ ਕੇ ਇਕੱਲਾ ਹੀ ਜਾ ਰਿਹਾ ਹਾਂ। ਹਾਂ, ਮੈਂ ਨਹੀਂ ਜਾਣਦਾ ਕਿ ਮੈਂ ਕੌਣ ਹਾਂ ਤੇ ਮੈਂ ਕੀ ਕੀਤਾ ਹੈ। ਉਸ ਨੇ ਵਸੀਅਤ ਕੀਤੀ ਕਿ ਉਸ ਦੀ ਮੌਤ ਤੇ ਖਜ਼ਾਨੇ ਦਾ ਪੈਸਾ ਨਾ ਖਰਚਿਆ ਜਾਵੇਗਾ।
ਉਸ ਦੀ ਕਬਰ ਤੇ ਕੋਈ ਮਕਬਰਾ ਜਾਂ ਗੁੰਬਦ ਨਹੀਂ ਬਣਾਇਆ ਜਾਵੇਗਾ ਤੇ ਉਸ ਨੂੰ ਇੱਕ ਆਮ ਆਦਮੀ ਵਾਂਗ ਕੱਚੀ ਮਿੱਟੀ ਵਿੱਚ ਦਫਨ ਕੀਤਾ ਜਾਵੇਗਾ। ਔਰੰਗਜ਼ੇਬ ਦੇ ਰਾਜ ਦਾ ਅੰਤ ਆਖਰਕਾਰ ਮੁਗਲ ਰਾਜ ਦਾ ਪਤਨ ਦਾ ਕਾਰਨ ਬਣਿਆ। ਔਰੰਗਜ਼ੇਬ ਨੇ ਲਗਭਗ ਉਣੰਜਾ ਸਾਲ ਰਾਜ ਕੀਤਾ, ਜੋ ਕਿ ਇੱਕ ਬਹੁਤ ਲੰਬਾ ਸਮਾਂ ਹੈ। ਪਰ ਇਸ ਪੂਰੇ ਸਮੇਂ ਦੇ ਦੌਰਾਨ ਉਸ ਦੀਆਂ ਕੱਟੜ ਨੀਤੀਆਂ ਤੇ ਲਗਾਤਾਰ ਸਤਾਈ ਸਾਲ ਦੱਖਣ ਵਿੱਚ ਚੱਲਣ ਵਾਲੀਆਂ ਜੰਗਾਂ ਨੇ ਮੁਗਲ ਸਾਮਰਾਜ ਦੀਆਂ ਜੜ੍ਹਾਂ ਖੋਖਲੀਆਂ ਕਰ ਦਿੱਤੀਆਂ। ਸ਼ਾਹੀ ਖਜ਼ਾਨਾ ਖਾਲੀ ਹੋ ਚੁੱਕਿਆ ਸੀ ਤੇ ਸਾਮਰਾਜ ਵਿੱਚ ਹਰ ਪਾਸੇ ਹੁਣ ਸਿੱਖਾਂ ਤੋਂ ਇਲਾਵਾ ਮਰਾਠਿਆਂ, ਜਾਟਾਂ ਤੇ ਰਾਜਪੂਤਾਂ ਦੀਆਂ ਬਗਾਵਤਾਂ ਖੜ੍ਹੀਆਂ ਹੋ ਗਈਆਂ ਸਨ। ਸਤਾਰਾਂ ਸੌ ਸੱਤ ਵਿੱਚ ਉਸ ਦੀ ਮੌਤ ਤੋਂ ਬਾਅਦ ਮੁਗਲ ਸਾਮਰਾਜ ਕਦੇ ਵੀ ਸੰਭਲ ਨਾ ਸਕਿਆ ਤੇ ਤਾਸ਼ ਦੇ ਪੱਤਿਆਂ ਵਾਂਗ ਖਿੱਲਰ ਗਿਆ। ਦੋਸਤੋ, ਤਾਂ ਜੇ ਆਪਾਂ ਸਾਰੀ ਗੱਲ ਨੂੰ ਜੋੜ ਕੇ ਵੇਖੀਏ ਤੇ ਕਹਾਣੀ ਇਹੀ ਬਣਦੀ ਹੈ ਕਿ ਇੱਕ ਬੇਹੱਦ ਪੜ੍ਹਿਆ ਲਿਖਿਆ ਤੇ ਤੇਜ਼ ਦਿਮਾਗ ਬਾਦਸ਼ਾਹ ਆਪਣੀ ਧਾਰਮਿਕ ਕੱਟੜਤਾ ਕਰਕੇ ਆਖਰਕਾਰ ਆਪਣੇ ਹੀ ਵਿਸ਼ਾਲ ਸਾਮਰਾਜ ਦੇ ਪਤਨ ਦਾ ਕਾਰਨ ਬਣਿਆ। ਭਾਵੇਂ ਅੱਜ ਕੱਲ੍ਹ ਕੁਝ ਇਤਿਹਾਸਕਾਰ ਔਰੰਗਜ਼ੇਬ ਦੇ ਅਕਸ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ ਨੇ। ਉਹ ਦਲੀਲ ਦਿੰਦੇ ਨੇ ਕਿ ਉਸ ਨੇ ਦਰਬਾਰ ਵਿੱਚ ਤੇਤੀ ਹਿੰਦੂ ਮਨਸਬਦਾਰ, ਮਤਲਬ ਕਿ ਅਧਿਕਾਰੀ ਸਨ, ਜਾਂ ਉਸਨੇ ਕੁਝ ਮੰਦਰਾਂ ਨੂੰ ਜਗੀਰਾਂ ਵੀ ਦਿੱਤੀਆਂ ਸਨ, ਪਰ ਇਹ ਕੁਝ ਗੱਲਾਂ ਉਸਦੇ ਕੀਤੇ ਬੇਅੰਤ ਜ਼ੁਲਮਾਂ ਨੂੰ ਢੱਕ ਨਹੀਂ ਸਕਦੀਆਂ। ਇੱਕ ਆਖਰੀ ਵਿਚਾਰ ਜਿਸ ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀ ਸੋਚ ਵਿਚਾਰ ਕਰੋ। ਔਰੰਗਜ਼ੇਬ ਦੀ ਕਹਾਣੀ ਸਾਨੂੰ ਇੱਕ ਬਹੁਤ ਵੱਡੀ ਸੱਚਾਈ ਦੱਸਦੀ ਹੈ। ਇਹ ਦਰਸਾਉਂਦੀ ਹੈ ਕਿ ਤਲਵਾਰ ਦੀ ਤਾਕਤ ਨਾਲ ਲੋਕਾਂ ਦੇ ਸਰੀਰਾਂ ਤੇ ਰਾਜ ਕੀਤਾ ਜਾ ਸਕਦਾ ਹੈ, ਪਰ ਉਹਨਾਂ ਦੇ ਵਿਚਾਰਾਂ ਤੇ ਵਿਸ਼ਵਾਸ ਤੇ ਆਤਮਾ ਨੂੰ ਕਦੇ ਵੀ ਜਿੱਤਿਆ ਨਹੀਂ ਜਾ ਸਕਦਾ। ਇੱਕ ਜ਼ਾਲਮ ਹਾਕਮ ਦਾ ਅਸਲ ਅੰਤ ਉਦੋਂ ਹੁੰਦਾ ਹੈ ਜਦੋਂ ਉਸ ਦਾ ਹੰਕਾਰ ਮਰ ਜਾਂਦਾ ਹੈ, ਨਾ ਕਿ ਉਦੋਂ ਜਦੋਂ ਉਸ ਦਾ ਸਰੀਰ ਮਰਦਾ ਹੈ। ਇਸ ਦੇ ਨਾਲ ਹੀ ਸਾਨੂੰ ਦਿਓ ਇਜਾਜ਼ਤ, ਅਗਲੀ ਇੱਕ ਨਵੀਂ ਵੀਡੀਓ ਲੈ ਕੇ ਫਿਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।